ਚੱਲ ਬੋਲ ਬੋਲਾ ਬਾਬੇ।
ਸ਼ੁਕਰੀਆ ਮਾਲਕੋ, ਬਾਬੇ ਦੇ ਮੇਲੇ ਤੇ ਹਾਜ਼ਰੀ ਲਾ ਰਹੇ ਹੋ ਜੀ। ਵਾਹ ਜੀ ਵਾਹ, ਬਹੁਤ ਧੰਨਵਾਦ ਹੈ ਜੀ ਤੁਹਾਡਾ। Raju Goat Farm Dirba Punjab ਬੱਕਰੀਆਂ ਵਾਲੇ ਚੈਨਲ ਵਾਲੇ ਜਨਾਬ, ਸਰਪੰਚ ਕਰਿਆ ਕਰੋ ਸਾਨੂੰ, ਤੁਹਾਡੀਆਂ ਦੁਆਵਾਂ ਨੇ ਸਾਨੂੰ। ਵਾਹ ਜੀ ਵਾਹ, ਬਹੁਤ ਤਕੜੀ ਡਿਊਟੀ ਨਿਭਾ ਰਹੇ ਨੇ ਸਾਡੇ ਦਿੜਬੇ ਤੋਂ ਮੁਲਾਜ਼ਮ, ਦਿੜਬੇ ਦੇ ਇੰਚਾਰਜ ਨੇ ਜੋ ਥਾਣਾ ਇੰਚਾਰਜ, ਬਹੁਤ ਤਕੜੀ ਡਿਊਟੀ ਨਿਭਾ ਰਹੇ ਨੇ ਬਾਬੇ ਦੇ ਗੁੱਗੇ ਪੀਰ ਦੇ ਮੇਲੇ ਤੇ ਸਮੂਰਾ ਪਿੰਡ ਦੇ ਵਿੱਚ। ਸਤਿ ਸ੍ਰੀ ਅਕਾਲ। ਆ ਬਣਾਵਾਂਗੇ, ਤੜਕੇ ਪਾਵਾਂਗੇ ਚੈਨਲ 'ਚ, ਹੁਣ ਬਾਬੇ ਦੀ ਬਣਾਵਾਂਗੇ, ਤੜਕੇ ਆਊਗੀ।
ਸੰਗਤਾਂ ਵੱਲੋਂ ਬਹੁਤ ਸਾਰਾ ਮਾਣ। ਇੱਕ ਵਾਰੀ ਭੇਵੇ ਦੇ ਮੇਲੇ ਤੇ ਗਏ, ਉੱਥੇ ਬੜੀ ਵਿਲੱਖਣਤਾ ਵਾਲੀ ਗੱਲ ਦੇਖੀ, ਸੰਗਤਾਂ ਦਾ ਬੜਾ ਪਿਆਰ ਮਿਲਿਆ। ਇੱਕ ਸਾਡੇ ਵਿੱਚੋਂ ਸਵੇਰੇ ਆਇਆ ਸੀਗਾ, ਉਹ ਹੁਣ ਦਿਖਦੇ ਹੀ ਨਹੀਂ। ਉਹਨੂੰ ਮੈਂ ਕਿਹਾ, ਮੈਂ ਕਿਹਾ ਭਾਈ ਕਵਿਤਾ ਬੋਲ ਲੈਣ ਦੇ। ਕਹਿੰਦਾ ਲੈ ਮੈਂ ਵੱਡਾ ਕਲਾਕਾਰ ਆ, ਮੈਂ ਫਿਲਮਾਂ 'ਚ ਕੰਮ ਕੀਤਾ, ਕਹਿੰਦਾ ਤੁਸੀਂ ਨੂੰ ਨਹੀਂ ਆਉਂਦਾ ਗਾਉਣਾ। ਮੈਂ ਕਿਹਾ ਚੰਗਾ ਐ ਕਰ, ਮੈਂ ਕੈਸ਼ੀ ਵਾਲੇ ਮੁੰਡੇ ਨੂੰ ਕਿਹਾ, ਮੈਂ ਕਿਹਾ ਚੰਗੀ ਜਿਹੀ ਬੀਟ ਦੀ ਕੰਪੋਜੀਸ਼ਨ ਲਾ, ਮੈਂ ਕਿਹਾ ਇਹਨੂੰ ਕਹਿ ਤੂੰ ਭੰਗੜਾ ਪਾ। ਸੋ ਆ ਅੱਗੇ ਲੂਣਾ ਕੀ ਕਹਿੰਦੀ ਐ? ਕਹਿੰਦਾ ਕਹਿੰਦਾ ਤੇਰੀ ਮੇਰੀ ਜੋੜੀ ਰੱਬ ਨੇ ਬਣਾਈ ਐ। ਉਹ ਕਹਿੰਦਾ ਕਹਿੰਦਾ ਮਾਤਾ ਤੂੰ ਤਾਂ ਮੇਰੀ ਮਾਤਾ, ਧਰਮ ਦੀ ਮਾਤਾ। ਕਹਿਣ ਲੱਗੀ ਕਿਹੜੀ ਮਾਤਾ? ਕਹਿੰਦਾ ਧਰਮ ਦੀ ਮਾਤਾ ਕਿਹੜੀ ਹੁੰਦੀ ਐ? ਕਹਿਣ ਲੱਗੀ ਨਾ ਨਾ, ਇਹ ਨਹੀਂ ਗੱਲ ਬਣਦੀ, ਪਿਓ ਤੇਰਾ ਬੁੱਢਾ, ਉਹਦੇ ਗਲ 'ਚ ਟੱਲੀ ਪਾਤੀ, ਮੈਂ ਸੋਲਾਂ ਸਾਲ ਦੀ, ਪਿਓ ਤੇਰਾ ਸੱਤਰ ਸਾਲ ਦਾ। ਕਹਿਣ ਲੱਗਾ ਅੱਛਾ। ਹੁਣ ਲੂਣਾ ਤੋਂ ਛਡਾਇਆ ਖਹਿੜਾ, ਵਾਪਸ ਆਪਣੀ ਮਾਤਾ ਦੇ ਚਰਨਾਂ ਨੂੰ ਹੱਥ ਲਾਏ, ਮਾਤਾ ਇੱਛਰਾਂ ਦੇ। ਕਹਿਣ ਲੱਗੇ ਮਾਤਾ ਜੀ ਮੈਨੂੰ ਲੂਣਾ ਨੇ ਇਸ ਤਰ੍ਹਾਂ ਕੀਤਾ। ਕਹਿਣ ਲੱਗੇ ਪੁੱਤਰ ਉਹ ਤਾਂ ਬੇਈਮਾਨ ਹੈ, ਤੂੰ ਉਹਦੇ ਨਾਲ ਕਿਉਂ ਗਿਆ? ਕਹਿਣ ਲੱਗੇ ਮਾਤਾ ਜੀ ਮੇਰੇ ਪਿਤਾ ਦਾ ਆਦੇਸ਼ ਸੀ, ਮੇਰੇ ਪਿਤਾ ਦਾ ਹੁਕਮ ਸੀ, ਮੈਂ ਤਾਂ ਗਿਆ ਉੱਥੇ। ਹੁਣ ਰਾਜਾ ਸਰਵਾਨ ਸ਼ਾਮ ਦੀ ਕਚਹਿਰੀ ਹੋਈ ਹੈ ਸਮਾਪਤ, ਆਇਆ ਆਪਣੇ ਮਹਿਲਾਂ ਵੱਲ ਨੂੰ। ਜਦ ਆ ਕੇ ਆਵਾਜ਼ ਮਾਰੀ, ਕਹਿੰਦਾ ਲੂਣਾ। ਦੂਜੀ ਆਵਾਜ਼ ਮਾਰੀ, ਕਹਿੰਦਾ ਲੂਣਾ। ਹੁਣ ਲੂਣਾ ਕਿੱਥੇ ਬੋਲੇ? ਜੇ ਲੂਣਾ ਹੋਵੇ ਤਾਂ ਬੋਲੇ।
ਕੋਈ ਬੋਲੀ
ਜਦੋਂ ਦੇਖਿਆ ਜਾ।
ਕੇ ਅੰਗਦ ਅੱਧੀ ਉਧਰ ਪਲੰਗ ਤੇ ਅੱਧੀ ਉਧਰ, ਸਿਰ 'ਚ ਪਾਈ ਹੈ ਸਵਾਹ, ਬਾਲ ਛੱਡੇ ਨੇ ਖੁੱਲੇ, ਆਪਣੀ ਜਿਹੜੀ ਬਾਦਸ਼ਾਹੀ ਵਰਦੀ ਸੀ ਉਹ ਪਾੜ ਲਈ ਹੈ। ਕਹਿਣ ਲੱਗੀ, ਕਹਿੰਦਾ ਲੂਣਾ ਤੈਨੂੰ ਕੀ ਹੋਇਆ? ਕਹਿੰਦੀ ਹਜੇ ਪੁੱਛਦਾ ਹੋਇਆ। ਕਹਿੰਦੀ ਜਿਹੜਾ ਤੇਰਾ ਪੁੱਤਰ ਭੇਜਿਆ ਸੀ ਮੈਨੂੰ ਮੱਥਾ ਟੇਕਣ ਵਾਸਤੇ, ਉਹਨੇ ਮੇਰੀ ਛੇਜ ਨੂੰ ਹੱਥ ਪਾ ਲਿਆ। ਕਹਿੰਦਾ ਅੱਛਾ ਲੂਣਾ, ਹੁਣ ਨਾਲ ਗੋਲੀਆਂ ਨੇ ਗਿਆ। ਕਹਿਣ ਲੱਗੀ, ਕਹਿੰਦੀ ਚਾਰ ਸੌ ਪੈਂਹਠ ਚਲਿੱਤਰ ਨੇ ਨਾਰ ਦੇ ਵਿੱਚ, ਕਹਿੰਦੇ ਇੱਕ ਛੱਡ ਕੇ ਦਿਖਾਓ, ਚਲਿੱਤਰ ਨੇ ਚਲਿੱਤਰੀ। ਕਹਿੰਦੀ ਦੇਖ ਫਿਰ ਨੂੰ ਪੂਰਨ ਨੂੰ ਕਿਵੇਂ ਸੂਲੀ ਤੇ ਚਾੜ੍ਹਦੀ ਹੈ। ਹੁਣ ਰਾਜਾ ਸਲਵਾਨ ਉਹਨੂੰ ਦੁੱਖ ਪੁੱਛੀ ਜਾਂਦਾ, ਉਹ ਦੱਸੀ ਜਾਂਦੀ ਹੈ, ਐਸਾ ਜਕੜਿਆ। ਹੁਣ ਸ਼ਾਮ ਸਵੇਰ ਨੂੰ ਹੋਈ ਕਚਹਿਰੀ ਦੁਬਾਰਾ ਲੱਗੀ ਹੈ। ਕਚਹਿਰੀ ਦੇ ਵਿੱਚ ਪੂਰਨ ਨੂੰ ਪੇਸ਼ ਕੀਤਾ ਗਿਆ। ਹੁਣ ਇੱਕ ਪਾਸੇ ਲੂਣਾ, ਇੱਕ ਪਾਸੇ ਪੂਰਨ। ਹੁਣ ਪੂਰਨ ਨੂੰ ਸਵਾਲ ਕੀਤਾ ਰਾਜਾ ਸਲਵਾਨ ਨੇ, ਕਹਿਣ ਲੱਗਾ ਤੈਨੂੰ ਮੱਥਾ ਟੇਕਣ ਵਾਸਤੇ ਭੇਜਿਆ ਸੀ, ਤੈਂ ਆਪਣੀ ਮਾਤਾ ਨੂੰ ਮਾਤਾ ਨਹੀਂ ਸਮਝਿਆ, ਤਾਂ ਆਪਣੀ ਛੇਜ ਨੂੰ ਹੱਥ ਪਾਇਆ।
ਤੇ ਇੱਧਰ ਪਾਣੀ ਦੀ ਸੇਲ ਲੱਗੀ ਹੋਈ ਹੈ ਬਾਬਾ ਜੀ ਦੇ ਦਰਬਾਰ ਤੇ, ਪਾਣੀ ਦੀ ਸੇਲ ਲੱਗੀ ਹੋਈ ਹੈ ਬਾਬਾ ਜੀ ਦੇ ਦਰਬਾਰ ਤੇ, ਪਾਣੀ ਦੀ ਸੇਲ ਲੱਗੀ ਹੋਈ। ਸਤਿ ਸ੍ਰੀ ਅਕਾਲ ਜੀ। ਕਿਉਂਕਿ ਸਾਡੇ ਸੱਜਣ ਮਿੱਤਰ ਯਾਰ ਬੇਲੀ ਖਨਾਲ ਤੋਂ ਲੋਡਾ ਸਿੰਘ, ਹਰੀ ਸਿੰਘ, ਕਿਉਂਕਿ ਭਾਨ ਸਰਪੰਚ ਸਾਡੇ ਖਨਾਲ ਤੋਂ ਨਵੇਂ ਸਿੰਘ ਜੀ, ਸਾਡੇ ਬਾਬੇ ਦੇ ਲੂਣੀਨਾਥ ਦੇ ਚਰਨਾਂ 'ਚ ਅਮਰਦਾਸ ਦੇ ਮੇਲੇ ਤੇ ਪਹੁੰਚ ਗਏ ਨੇ, ਲੂਣੇ ਮਹਾਰਾਜ ਦੇ ਮੇਲੇ ਤੇ। ਬਹੁਤ ਬਹੁਤ ਅਸੀਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ, ਧੰਨਵਾਦ। ਰਾਜੂ ਗੋਟ ਫਾਰਮ ਦਿੜਬਾ ਪੰਜਾਬ ਸਾਡੇ ਚੈਨਲ ਨੂੰ ਸਪਾਂਸਰ ਕਰਿਓ। ਸਾਡਾ ਬੱਚਾ ਮੈਂ ਤੁਹਾਡੇ ਨੰਬਰ ਦੇ ਵਿੱਚ ਵਸਣ ਵਾਲਾ ਮੇਰੇ ਚੈਨਲ ਨੂੰ।
ਮਾੜੀ ਚ ਮਾੜੀ ਚ।
ਹਾਂਜੀ, ਇੱਧਰ ਆਓ, ਇੱਧਰ ਆਓ। ਬਣਾਓ ਬਣਾਓ।
ਜਲਦੀ ਲਾ ਤੂੰ ਜਲਦੀ।
ਹਾਂ ਹਾਂ, ਇੱਧਰ ਆਇਆ, ਇੱਧਰ ਬਣਾਓ। ਪਾਣੀ ਦੀ ਸੇਲ ਲੱਗੀ ਹੋਈ ਹੈ ਕਿਉਂਕਿ ਬਾਈ ਪਾਣੀ ਦੀ ਸੇਲ ਲਾਈ ਖੜੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਾਬੇ ਜੀ ਦੀ ਹਾਜ਼ਰੀ ਦੇ ਵਿੱਚ। ਮੈਂ ਕਿਹਾ ਪਰ ਦੇ ਵਿੱਚ ਮੇਲਾ, ਅਸੀਂ ਉੱਥੇ ਪਹੁੰਚ ਰਹੇ ਹਾਂ। ਰਾਜੂ ਗੋਟ ਫਾਰਮ ਵਾਲੇ ਦੀ ਹਾਂ, ਧੰਨਵਾਦ ਸੇਵਾਦਾਰਾਂ ਦੇ, ਧੰਨਵਾਦ। ਇਹਨਾਂ ਨੇ ਮੇਲਾ ਲਾਇਆ ਹੋਇਆ ਹੈ, ਪਾਣੀ ਦੀ ਸੇਲ। ਆ ਜਾ ਇੱਧਰ। ਆ ਕਮੇਟੀ ਦੀ ਬਣਾ, ਧੰਨਵਾਦ ਕਮੇਟੀ ਦੇ, ਕਿਉਂਕਿ ਬਾਬਾ ਜੀ ਦੀ ਹਾਜ਼ਰੀ ਦੇ ਵਿੱਚ ਬੈਠੀ ਹੈ ਕਮੇਟੀ। ਧੰਨਵਾਦ, ਧੰਨਵਾਦ ਇਹਨਾਂ ਦੇ ਮੇਲੇ ਦੇ ਵਿੱਚ ਅਸੀਂ ਦੇਖ ਕੇ ਪਹੁੰਚੇ ਇੱਥੇ, ਖੁਸ਼ੀ ਹੋਈ ਹੈ ਸਾਨੂੰ। ਧੰਨਵਾਦ।
ਲੱਕੜੀ ਜਹਾਨ ਮਾਤਾ ਦਾ ਝੰਡਾ ਲਾ ਗਿਆ ਗੁੜੀਆਂ ਦਾ ਦਾਲ ਲੰਗਰ ਦਾ ਸਾਡਾ ਜ਼ਬਾਨ।
ਹੈਂ?
ਗੁਰੂ ਸਾਹਿਬ ਕਲਿਆਣ ਬਾਬਾ ਕਲਿਆਣ।
ਇਹਦਾ ਢੋਲਾਂ ਵਾਲੇ ਦੀ ਬਣਾ, ਢੋਲਾਂ ਵਾਲਿਆਂ ਦੀ।
ਬੂਟ ਪਾਸੇ ਨੇ ਮੇਰੇ।
ਇਹ ਬਾਬੇ ਦੇ ਦਰਬਾਰ ਦੇ ਵਿੱਚ ਢੋਲੀ ਸਾਜੀ ਸਾਰੇ ਬੈਠੇ ਨੇ ਬਾਬੇ ਦੇ ਦਰਬਾਰ 'ਚ। ਢੋਲੀ ਸਾਜੀ ਸਾਰੇ ਬੈਠੇ ਨੇ ਬਾਬੇ ਦੇ ਦਰਬਾਰ ਦੇ ਵਿੱਚ। ਧੰਨਵਾਦ ਇਹਨਾਂ ਦਾ। ਵੀਡੀਓ ਬਣਾ ਲਓ, ਸ਼ੋਟ ਮਾਰ ਲੈ ਢੋਲਾਂ ਵਾਲਾ। ਬਾਬੇ ਦੇ ਦਰਬਾਰ ਦੇ ਵਿੱਚ ਢੋਲੀ ਸਾਜੀ ਸਾਰੇ ਬੈਠੇ ਨੇ। ਧੰਨਵਾਦ ਇਹਨਾਂ ਬਾਬਿਆਂ ਤੇ।
ਹਲੋ ਜਸੂਰ ਗੋਪੀਨਾਥ ਮਹਾਰਾਜ ਬਾਬਾ ਰਜਾਨ ਵਾਲਾ।
ਵੀ ਹੈ, ਬਹੁਤ ਸੋਹਣੀ ਹੈ। ਦੋਨੋਂ ਬਾਬੇ ਦੀ ਕਿਰਪਾ ਦੁਨੀਆ ਮੇਲੇ ਦੂਰੋਂ ਇਕੱਠੀ ਹੋਈ ਹੈ। ਧੰਨਵਾਦ ਇਹਨਾਂ ਲੋਕਾਂ ਦਾ, ਹਰ ਸਾਲ ਦੀ ਦੁਨੀਆ ਮੇਲਾ ਮਨਾ ਰਹੀ ਹੈ ਦੁਨੀਆ। ਚਲੋ ਜੀ, ਐਂ ਚੱਲ, ਧੰਨਵਾਦ ਕਰਦੇ ਹਾਂ, ਧੰਨਵਾਦ। ਐਂ ਚੱਲ, ਹਜੇ ਐ ਆ ਇੱਥੇ ਤੱਕ ਹੋਰ ਬਣਾਵਾਂਗੇ। ਚੱਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ। ਧੰਨਵਾਦ ਲੋਕਾਂ ਦਾ, ਸ਼ੁਕਰਗੁਜ਼ਾਰ ਹਾਂ। ਬੰਦ ਕਰਦੇ ਹੁਣ, ਦੁਬਾਰਾ ਲਾ ਦੇ।